ਲਓ ਵੀ ਮਿੱਤਰੋ, ਮੋਗਾ ਮੰਡੀ ਦੇ ਵਿੱਚ ਲੈ ਆਏ ਆ। ਕਰ ਲਓ ਚੈੱਕ ਟਰੈਕਟਰ, ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਤੇ ਆਹ ਦੇਖੋ ਮਿੱਤਰੋ, 2018 ਮਾਡਲ ਆ, 5,10,000 ਬਾਈ ਹੁਣਾਂ ਨੇ ਰੇਟ ਰੱਖਤਾ ਇਹਦਾ। ਸਾਫ ਟਰੈਕਟਰ ਆ, ਗਾਂਹ ਪ੍ਰੀਤ ਖੜਾ ਵਾ, ਟਾਇਰ ਟੂਰ ਨਵੀਂ ਆ ਜਮਾਂ, 2021 ਮਾਡਲ ਆ। ਦੇਖੋ ਜੀ, ਕੱਲਾ ਕੱਲਾ ਟਰੈਕਟਰ ਦਿਖਾਵਾਂਗੇ ਮਿੱਤਰੋ ਤੁਹਾਨੂੰ। ਆਹ ਸੋਨਾਲੀਕਾ ਖੜਾ ਵਾ ਤੇ ਟਾਇਰ ਇਹਦੇ ਹੈਗੇ ਆ 70 ਕੁ ਪੈਸੇ। ਦੇਖ ਲਓ ਜੀ, ਪੂਰੇ ਸਾਫ ਟਰੈਕਟਰ ਆ ਮਿੱਤਰੋ। ਉਸ ਪਾਸੇ ਨੂੰ ਹੀ ਲੱਗ ਗਿਆ। 2007 ਮਾਡਲ ਆ, 2,90,000 ਬਾਈ ਹੁਣਾਂ ਨੇ ਰੇਟ ਰੱਖਤਾ। ਤੇ ਆਹ ਗਾਂਹ ਫੋਰਡ ਖੜਾ ਵਾ 3620। ਦੇਖੋ ਜੀ, ਇਹ ਮਾਡਲ ਦੇ ਹਿਸਾਬ ਨਾਲ ਤਾਂ ਠੀਕ ਆ, ਵਧੀਆ ਸਾਂਭਿਆ ਵਾ। 95 ਮਾਡਲ ਆ, 2,15,000 ਰੇਟ ਆ। ਦੇਖੋ ਜੀ, ਗਾਂਹ ਸੋਨਾਲੀਕਾ ਖੜਾ ਵਾ, ਟਾਇਰ ਇਹਦੇ ਨਵੇਂ ਹੀ ਆ, ਮਗਰਲੇ ਟਾਇਰ ਬਿਲਕੁਲ ਨਵੇਂ ਹੀ ਆ ਤੇ ਫੋਰਡ ਦੇ ਵੀ ਨਵੇਂ ਸੀਗੇ। ਦੇਖੋ ਜੀ, ਕਰ ਲਓ ਚੈੱਕ, ਸਾਂਭਿਆ ਸੁੰਭਿਆ ਵਧੀਆ ਵਾ ਬਾਈ ਹੁਣਾਂ ਨੇ। ਦੇਖੋ ਜੀ, ਤੇ ਆਹ ਗਾਂਹ ਸਵਰਾਜ ਖੜਾ 855, ਇਹ ਤਾਂ ਬਾਹਲੀ ਜ਼ਿਆਦਾ ਚੜ੍ਹਾਈ ਆ ਟਰੈਕਟਰ ਦੀ, ਨਵਾਂ ਹੀ ਆ, ਵਧੀਆ ਹਾਲਤ ਦੇ ਵਿੱਚ ਆ। 2019 ਮਾਡਲ ਆ ਇਹ, 590 ਰੇਟ ਲਿਖਿਆ ਹੋਇਆ। ਦੇਖੋ ਜੀ, ਆ ਬਾਈ ਹੁਣੀ ਵੀ ਕਰੀ ਜਾਂਦੇ ਆ ਗੱਲਬਾਤ ਬਾਈ। ਆਹ ਲੈ ਲਈਏ ਸੋਨਾਲੀਕਾ DI 35। ਦੇਖੋ ਜੀ, 2009 ਮਾਡਲ ਆ ਇਹ। ਬਾਈ ਹੁਣੀ ਸਲਾਹ ਕਰੀ ਜਾਂਦੇ ਆ, ਕਹਿੰਦਾ ਸੋਨਾਲੀਕਾ ਹੀ ਲੈ ਲਈਏ। ਆ ਬਾਈ ਸਾਫ਼ ਕਰੀ ਜਾਂਦਾ, ਇਹ ਕਹਿੰਦਾ ਜਾਣਾ ਵਾ ਮੈਂ ਤਾਂ ਹਾਲੇ, ਕਹਿੰਦਾ ਜਾਣਾ ਵਾ ਅਸੀਂ ਘਰ ਨੂੰ ਜਾਣਾ ਕਰਕੇ ਤਾਂ ਬਾਈ ਸਾਫ਼ ਕਰੀ ਜਾਂਦਾ ਵਾ। ਮੈਂ ਇਹਨੂੰ ਪੁੱਛਿਆ। ਦੇਖੋ ਟਰੈਕਟਰ ਨਵਾਂ ਹੀ ਆ ਜਮਾਂ, ਟਾਇਰ ਵੀ ਨਵੇਂ ਹੀ ਆ। ਦੇਖੋ ਚੌਂਕਦਾ ਨਾ ਭਾਵੇਂ ਮੂੰਹ ਦੇਖੀ ਚੱਲੋ ਵਿੱਚ ਦੀ। ਇੱਧਰ ਫਾਰਮ ਟਰੱਕ ਖੜਾ ਵਾ, ਦੇਖੋ ਜੀ, ਕਰ ਲਓ ਚੈੱਕ, ਹੁੱਡ ਵਾਲੀ ਛਤਰੀ ਲੱਗੀ ਆ। 2017 ਮਾਡਲ ਆ, 5,25,000 ਰੇਟ ਆ, ਨਵੇਂ ਟਾਇਰ ਆ। ਇੱਧਰ ਮਹਿੰਦਰਾ ਖੜਾ ਵਾ 475 DI, ਨਵੇਂ ਟਾਇਰ ਆ ਮਗਰਲੇ ਜਮਾਂ, ਮੂਹਰਲੇ ਹੈਗੇ ਆ 90 ਕੁ ਪੈਸੇ। 2011 ਮਾਡਲ ਆ, 2,70,000 ਰੇਟ ਆ ਬਾਈ ਹੁਣਾਂ ਨੇ ਰੱਖਿਆ। ਇੱਧਰ ਸਵਰਾਜ ਖੜਾ ਵਾ 735, ਤੇ ਇਹਦੇ ਟਾਇਰ ਨਵੇਂ ਹੀ ਆ, ਸਾਂਭਿਆ ਸੁੰਭਿਆ ਵਧੀਆ ਬਾਈ ਹੁਣਾਂ ਨੇ ਪੂਰਾ। ਕਰ ਲਓ ਚੈੱਕ, ਦੇਖੋ ਰੂਹ ਖੁਸ਼ ਹੁੰਦੀ ਆ ਨਾ। 2003 ਮਾਡਲ ਆ, 2,30,000 ਰੁਪਈਆ ਰੇਟ ਰੱਖਤਾ ਬਾਈ ਹੁਣਾਂ ਨੇ। ਦੇਖੋ ਜੀ, ਟਾਇਰ ਜਮਾਂ ਹੀ ਨਵੇਂ ਆ, ਇੰਜਣ ਉਂਜਣ ਪੱਖੋਂ ਵੀ ਵਧੀਆ ਵਾ, ਸਾਫ ਆ ਟਰੈਕਟਰ, ਸਾਂਭਿਆ ਹੋਇਆ ਵਾ ਬਾਈ ਹੁਣਾਂ ਦਾ ਪੂਰਾ।
ਆ ਗਿਆ 3630, ਬਾਹਲੀ ਜਾਨ ਆ ਇਹਦਾ, ਝੋਟੇ ਵਰਗਾ ਟਰੈਕਟਰ ਆ ਇਹ ਵੀ। ਦੇਖੋ ਜੀ, ਟਾਇਰ ਇਹਦੇ ਨਵੇਂ ਹੀ ਆ ਬਿਲਕੁਲ ਤੇ ਸਾਫ ਆ ਜਮਾਂ। ਦੇਖੋ ਜੀ, 2020 ਮਾਡਲ ਆ, 5,75,000 ਰੁਪਈਆ ਰੇਟ ਰੱਖਿਆ ਬਾਈ ਹੁਣਾਂ ਨੇ ਇਹਦਾ। ਦੇਖੋ ਜੀ, ਇੰਜਣ ਸਾਫ ਆ ਬਿਲਕੁਲ, ਸਾਂਭਿਆ ਹੋਇਆ ਵਾ, ਕਿਤੇ ਤੇਲ ਤੂਲ ਨਹੀਂ ਲੱਗਿਆਗਾ। ਦੇਖੋ ਜੀ, ਸਵਰਾਜ ਆ ਗਿਆ, ਇਹਦੇ ਵਧੀਆ ਹਾਲਤ ਆ ਇਹਦੀ ਵੀ ਮਿੱਤਰੋ। ਮਾਡਲ ਦੇ ਹਿਸਾਬ ਨਾਲ ਦੇਖ ਲਿਆ ਕਰੋ ਵੀ ਉਹ ਹਿਸਾਬ ਨਾਲ ਵਧੀਆ ਹਾਲਤ ਹੀ ਆ। ਸਹੀ ਆ ਨਾ ਜੀ? ਟਾਇਰ ਇਹਦੇ ਵੀ ਬਿਲਕੁਲ ਨਵੇਂ ਆ, ਇੰਜਣ ਵੀ ਸਾਫ ਆ, ਕਦੇ ਤੇਲ ਤੂਲ ਨਹੀਂ ਲੱਗਿਆਗਾ। 94 ਮਾਡਲ ਆ ਇਹ, 1.45 ਰੇਟ ਆ। ਦੇਖੋ ਜੀ, ਫਾਰਮ 60 ਖੜਾ ਵਾ, ਇਹਦੀ ਵੀ ਬਹੁਤ ਚੜਾਈ ਆ ਟਰੈਕਟਰ ਦੀ। ਦੇਖੋ, ਤੇਲ ਤੂਲ ਕਿਤੋਂ ਨਹੀਂ ਨਿਕਲਦਾ, ਸਾਫ ਪਿਆ ਵਾ ਜਮਾਂ, ਕਿਉਂਕਿ ਇਹ ਵੀ ਪੁੱਤਾਂ ਵਾਂਗੂ ਸਾਂਭਣੇ ਪੈਂਦੇ ਆ। 99 ਮਾਡਲ ਆ, 2,10,000 ਰੁਪਈਆ ਰੇਟ ਆ। ਸਵਰਾਜ 735। ਦੇਖੋ ਜੀ, ਇਹ ਉਹੀ ਟਰੈਕਟਰ ਆ ਜਿਨ੍ਹਾਂ ਦੀਆਂ ਪੂਰੀਆਂ ਫੁੱਲ ਚੜਾਈਆਂ ਵਾ। ਦੇਖ ਲਓ ਜੀ, 94 ਮਾਡਲ ਆ, 1,40,000 ਰੇਟ ਆ। ਮੈਸੀ ਖੜਾ ਵਾ 265 DI, ਇਹਦੇ ਟਾਇਰ ਮੂਹਰਲੇ ਬਿਲਕੁਲ ਨਵੇਂ ਆ। 98 ਮਾਡਲ ਆ, 1,45,000 ਰੁਪਈਆ ਰੇਟ ਰੱਖਤਾ ਬਾਈ ਹੁਣਾਂ ਨੇ। ਦੇਖੋ ਜੀ, ਗਾਂਹ ਵੀ ਮਹਿੰਦਰਾ ਹੀ ਖੜਾ ਵਾ 475 DI। ਦੇਖੋ, ਟਾਇਰ ਜਮਾਂ ਨਵੇਂ ਆ ਇਹਦੇ ਮੂਹਰਲੇ। ਦੇਖੋ, ਜਮਾਂ ਨਵੇਂ ਟਾਇਰ ਆ, ਮਗਰਲੇ ਟਾਇਰ ਵੀ ਮਿੱਤਰੋ ਜਮਾਂ ਨਵੇਂ ਆ, ਕਰ ਲਓ ਚੈੱਕ। ਇਹ ਵੀ ਬਹੁਤ ਸੋਹਣੇ ਟਰੈਕਟਰ ਆ। ਦੇਖੋ ਜੀ, 2006 ਮਾਡਲ ਆ। ਬਹਿ ਗਿਆ ਬਾਈ ਉੱਤੇ, ਕਹਿੰਦਾ ਮੇਰੀ ਵੀ ਫੋਟੋ ਆਵੇ ਵਿੱਚ। 2511 ਖੜਾ ਵਾ।
84 ਮਾਡਲ ਆ, 1,10,000 ਰੁਪਈਆ ਰੇਟ ਰੱਖਤਾ ਬਾਈ ਉਹਨਾਂ ਨੇ। ਤੇ ਆਹ ਟਾਇਰ ਦੇਖ ਲਓ, ਹੈਗੇ ਆ ਇਹਦੇ ਟਾਇਰ 10 ਕੁ ਪੈਸੇ ਜਾਣੀ ਮੰਨ ਕੇ ਚੱਲ ਗਏ। ਸਵਰਾਜ 744 ਆ, ਟਾਇਰ ਇਹਦੇ ਮਗਰਲੇ ਬਿਲਕੁਲ ਨਵੇਂ ਆ। ਤੇ ਮਾਡਲ ਤੁਹਾਨੂੰ ਦਿਖਾ ਦਿੰਨੇ ਆ, 2007 ਮਾਡਲ ਆ, 2 ਲੱਖ ਤੇ ਕੁਝ ਰੁਪਈਏ ਲਿਖੇ ਹੋਏ ਆ ਇਹਦੇ। ਦੇਖੋ ਜੀ, ਇੰਜਣ ਉਂਜਣ ਪੱਖੋਂ ਇਹ ਵੀ ਸਾਫ਼ ਆ ਜਮਾਂ, ਠੀਕ ਆ ਨਾ ਜੀ। ਕਰ ਲਓ ਚੈੱਕ। 2511, 2511 ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਇਹ ਟਰੈਕਟਰ ਬਹੁਤ ਦੇਖੇ ਵੀ 2511 ਹੀ ਹੁੰਦਾ ਸੀ ਹਰੇਕ ਬੰਦੇ ਕੋਲੇ। ਆਹ ਸੋਨਾਲੀਕਾ ਆ ਗਿਆ DI 60, ਕਰੋ ਚੈੱਕ। 2017 ਮਾਡਲ ਆ, 5,15,000 ਰੁਪਈਆ ਰੇਟ ਰੱਖਤਾ ਬਾਈ ਉਹਨਾਂ ਨੇ। ਟਾਇਰ ਦੇਖ ਲਓ ਹੈਗੇ ਆ, ਜਾਣੀ ਨਵੇਂ ਟਾਇਰ ਆ ਇਹਦੇ ਤਾਂ, ਕਿਉਂਕਿ ਪੈਸਿਆਂ ਵਾਲੇ ਚੱਕਰ 'ਚ ਕਾਹਤੋਂ ਪੈਣਾ ਵਾ, ਨਵੇਂ ਤਾਂ ਨਵੇਂ ਆ। ਤੇ ਆਹ ਦੇਖੋ ਸਾਂਭਿਆ ਬਾਈ ਨੇ, ਤੇ ਪੈਰ ਰੱਖਣ ਨੂੰ ਵੀ ਪੂਰਾ ਵਧੀਆ ਜੁਗਾੜ ਲਾਇਆ ਹੋਇਆ ਵਾ, ਜਿਵੇਂ ਮੈਟ ਜਿਹੇ ਰੱਖੇ ਹੁੰਦੇ ਆ। ਤੇ ਆਹ ਬਾਈ ਹੁਣੀ ਜਾਣ ਦੀ ਤਿਆਰੀ ਕਰਦੇ ਸੀਗੇ। ਤੇ ਇੱਧਰ ਅਰਜਨ ਆ ਗਿਆ, ਦੇਖੋ ਜੀ। ਅਰਜਨ ਜਦੋਂ ਨਾਂ ਲੈਂਦੇ ਆ ਉਦੋਂ ਵੀ ਮੂੰਹ ਭਰਦਾ ਵਾ ਇਹਦਾ। 2011 ਮਾਡਲ ਆ, 3 ਲੱਖ ਤੇ ਕੁਝ ਲਿਖੇ ਹੋਏ ਆ ਇਹਦੇ, ਤੇ ਨਵੇਂ ਹੀ ਟਾਇਰ ਆ ਇਹਦੇ। ਤੇ ਆ ਮੈਟ ਮੂਟ ਦੇਖੋ, ਪੂਰੀ ਰੀਝ ਨਾਲ ਬੰਦੇ ਨੇ ਸਾਂਭ ਸਾਂਭ ਚੀਜ਼ ਰੱਖੀ ਹੋਈ ਆ। ਇੱਧਰ ਸੋਨਾਲੀਕਾ ਆ ਗਿਆ, ਕਰੋ ਚੈੱਕ ਮਿੱਤਰੋ। ਇਹ ਉਹ ਟਾਈਮ ਆ ਮਿੱਤਰੋ ਜਦੋਂ ਜਾਣ ਦੀ ਤਿਆਰੀ ਹੋ ਗਈ ਸੀ, ਥੋੜ੍ਹਾ ਜਿਹਾ ਲੇਟ ਮੈਂ ਪਹੁੰਚਿਆ ਸੀਗਾ। 2012 ਮਾਡਲ ਆ, 3 ਲੱਖ ਤੇ 95,000 ਰੇਟ ਰੱਖਿਆ ਬਾਈ ਹੁਣਾਂ ਨੇ। ਦੇਖੋ ਜੀ, ਟਾਇਰ ਨਵੇਂ ਆ ਤੇ ਨਵੇਂ ਹੀ ਕਵਾਂਗੇ। ਸੋਨਾਲੀਕਾ ਇੱਧਰ ਵੀ ਖੜਾ, ਦੇਖੋ ਜੀ। DI 2011 model ਆ, 3,25,000 ਰੁਪਈਆ ਰੇਟ ਆ। ਇਹਦੇ ਵਿੱਚੋਂ ਮਾਣ ਤਾਣ ਕਰਦੇ ਹੁੰਦੇ ਆ ਬਾਈ ਹੁਣੀ, ਇਹ ਪੱਕੇ ਰੇਟ ਨਹੀਂ ਹੁੰਦੇਗੇ। ਆਪਾਂ ਉਵੇਂ ਥੋੜ੍ਹਾ ਥੋੜ੍ਹਾ ਤੁਹਾਨੂੰ ਦਿਖਾ ਦਿੰਨੇ ਆ ਮਿੱਤਰੋ, ਠੀਕ ਆ ਨਾ। ਫਾਰਮ 60 ਖੜਾ ਵਾ, ਨਵੇਂ ਟਾਇਰਾਂ 'ਚ ਹੀ ਆ, ਇੰਜਣ ਪੱਖੋਂ ਸਾਫ਼ ਆ ਜਮਾਂ, ਕਿਤੋਂ ਤੇਲ ਤੂਲ ਜਮਾਂ ਨਹੀਂ ਲੱਗਿਆ ਹੋਇਆ। ਦੇਖੋ ਜੀ, ਤੇ ਗਾਂਹ 2511 ਵੀ ਆ ਗਿਆ। ਆਹ ਦੇਖੋ, ਤੇਲ ਤੂਲ ਲੱਗਿਆ ਕਿਤੇ? ਜਮਾਂ ਨਹੀਂ ਕਿਤੇ ਲੱਗਿਆ ਗਾ। ਕਰ ਲਓ ਚੈੱਕ। ਇੱਧਰ 2511, ਇਹਦੀ ਨਹੀਂ ਚੜ੍ਹਾਈ ਘਟਦੀ, ਇਹਦੀ ਵੀ ਚੜ੍ਹਾਈ ਉਵੇਂ ਹੀ ਆ, ਜਿਵੇਂ ਬਜ਼ੁਰਗ ਦੀ ਸੇਵਾ ਬੰਦਾ ਕਰਦਾ ਉਵੇਂ ਹੀ ਆ ਇਹ ਚੀਜ਼। ਮੰਨ ਲਾ ਡੰਗਾ ਲਾਹੁੰਦਾ ਵਾ, ਜਿਵੇਂ ਕਹਿੰਦੇ ਹੁੰਦੇ ਆ। ਆ ਬਾਈ ਹੁਣੀ ਜਾਣ ਦੀ ਤਿਆਰੀ ਕਰਨ ਲੱਗੇ, ਡਰਾਈਵਰ ਇੱਕ ਆ, ਟਰੈਕਟਰ ਤਿੰਨ ਲੈ ਕੇ ਜਾਂਦੇ ਆ, ਦੇਖ ਲਓ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।